ਕੀ ਕਹਿ ਚਾਚਾ ਨੇ?
ਯਾਰ ਦੱਸਿਆ ਹੀ ਪਤਾ ਨਹੀਂ ਹਨਾ ਕੀ।
ਬੱਕਰੀ ਤੈਨੂੰ ਦੱਸੂਗੀ ਚਾਚਾ ਗੱਭਣ ਕਿੰਨੇ ਚਿਰ ਦੀ?
ਦੋ ਦੋ ਡੇਢ ਮਹੀਨੇ ਉਹ ਠੰਡਰੀ ਮਾਰ।
ਚਾਚਾ ਤੇਰੀ ਆ, ਕਿੰਨੇ ਦੀ ਦੇਣੀ ਆ? ਲਾਸਟ ਗੱਲ ਕਰੀ। ਪੱਚੀ ਦੀ ਕਹੀਏ ਤੂੰ? ਜਾਇਜ਼ ਕਹਿ ਯਾਰ। ਹਾਂ ਨਾ ਦੱਸ ਦੇਖੋ ਜੀ। ਉਰੇ ਆ।
ਮਹੀਨੇ ਦੋ ਮਹੀਨੇ ਦੀ ਗੱਭਣ ਦੀ।
ਚਾਚਾ ਯਾਰ, ਇੱਕੋ ਹੀ ਗੱਲ ਕਰ, ਕਿੰਨੇ ਦੀ?
ਤੂੰ ਦੱਸ ਦੇ ਯਾਰ, ਮੈਂ ਤਾਂ ਇੱਕੋ।
ਆਏਗਾ ਪੰਦਰਾਂ ਹਜ਼ਾਰ ਦੀ ਦੇ। ਕੱਚੇ ਪਹਿਲੇ ਨਹੀਂ ਚਾਚਾ ਲਾਉਂਦਾ।
ਨਹੀਂ, ਪੰਦਰਾਂ ਦੀ ਹੈ ਬੱਕਰੀ।
ਹੂੰ।
ਪੰਦਰਾਂ ਦੀ ਪੰਦਰਾਂ ਦੀ ਲੈ ਤੂੰ ਵੀ ਦੱਸ ਦੇ ਕਿੰਨੇ ਦੀ।
ਚਾਚਾ ਬੱਕਰੀ ਦੇ ਇੱਕੋ ਹੀ ਗੱਲ ਜੇ ਮਕਾ ਗੱਲ ਹੁਣ ਬਾਲੇ ਵੱਲ ਜਾ ਜਾਣਾ ਪਰ ਰਾਜ ਗੱਭਣ ਦੀ ਬੱਕਰੀ ਦਾ ਪਤਾ ਨੀ ਸਪੋਲੀ ਪਿਆ, ਤੇਰੀ ਗਰੰਟੀ ਤੇ ਕੋਈ ਹੈ ਨਹੀਂ।
ਗੱਪੜ ਆਂਦੀ ਫੇਰ ਤਾਂ
ਕੋਈ
ਚਾਚਾ ਮੇਰੀ ਸੁਣ ਗੱਲ ਵੀ ਡੇਢ ਮਹੀਨੇ ਨਾਲ ਤੂੰ ਵਿੱਚ ਵੜਿਆ, ਜੇ ਹੁੰਦੀ ਬੱਕਰੀ ਤਿੰਨਾਂ ਦੀ ਹਾਂ ਤੇ ਬੱਕਰੀ ਇਹ ਵੀ ਖਾਲੀ ਕਰਕੇ ਲੈਂਦਾ ਤੇ ਇਹ ਬਾਈ ਖਾਲੀ ਕਰਕੇ ਇਹ ਲੈਂਦਾ ਪਿਆ ਵਿਚਾਰਾ।
ਨਹੀਂ, ਆਪਾਂ ਖਾਲੀ ਕਰਕੇ ਦਿੰਦੇ ਆ। ਹੁਣ ਐ ਵੀ ਡੇਢ ਮਹੀਨੇ ਦੀ ਬੋਲ ਵੀ ਸਕਦੀ ਆ।
ਉਹੀ ਤਾਂ ਗੱਲ ਆ ਨਾ ਫਿਰ।
ਹਾਂ, ਕਿਉਂ? ਮਹੀਨੇ ਡੇਢ ਮਹੀਨੇ ਦੀ ਤਾਂ, ਦੋ
ਮੈਂ ਆਪ ਨੂੰ
ਦੇ ਦੇ ਚਾਚਾ।
ਮਹੀਨੇ ਦੀ ਕੋਈ ਕੱਪੜ ਨਹੀਂ ਹੁੰਦੀ।
ਯਾਰ ਬਾਈ ਆਪਾਂ ਉਹ ਲੈਂਦਾ ਹੀ ਖਾਲੀ ਕਰਕੇ ਆ ਬੱਕਰੀ ਯਾਰ।
ਇਹ ਨਿਕਲ ਵੀ ਸਕਦੀ ਆ ਬਾਈ, ਖਾਲੀ ਵੀ ਨਿਕਲ ਜਾਂਦੀ ਆ, ਮੁੜ ਕੇ ਅਗਲਾ ਕਹਿੰਦਾ
ਚਾਚਾ ਸ਼ਿਕਾਰ ਤੂੰ ਵੀ ਪੁਰਾਣਾ ਬੰਦਾ, ਆਪਾਂ ਖਾਲੀ ਕਰਕੇ ਲੈਂਦੇ ਆ ਬੱਕਰੀ। ਕਿਉਂ ਗੱਭਣ ਦਾ ਆਪਾਂ ਜੱਬ ਪਾਈ ਉਹ ਰਹਿ ਗਈ ਤੇ ਕਰ ਮੈਂ ਪੰਦਰਾਂ ਹਜ਼ਾਰ ਦੀ ਬੱਕਰੀ ਦੀ।
ਨਹੀਂ।
ਕਿੰਨੇ ਦੇਣੀ ਚਾਚਾ? ਹਾਂ ਨਾ ਕੋਈ ਕਹਿ ਦੇ।
ਜਮੇ ਤੇਈ ਹਜ਼ਾਰ ਦੀ ਲਿਜਾਣੀ ਤਾਂ।
ਹਾਂ। ਲੈ ਦੇਣੀ ਨਾ ਦੇਣੀ ਤੇਰੀ ਮਰਜ਼ੀ ਆ, ਲੈ ਜੂਗਾ ਅਗਲੇ ਪੂਰੇ ਸੋਲਾਂ ਦੀ ਬੱਕਰੀ ਦੇ।
ਨਾ ਨਾ,
ਜਾਂ ਫੜ ਦਿਖਾ ਦਿਖਾ ਉਹ ਜਾਂ ਹੋ ਗਈ ਹੁਣ।
ਸਾਲਾ ਨੂੰ ਕਿੱਥੇ ਮਿਲਦੀ?
ਉਹ ਇਹ ਫਿਰ ਹੁਣ ਇਹ ਤਾਂ
ਦੇ ਗਰੀਬ ਬੰਦਾ ਵਿਚਾਰੇ ਨੇ ਮੈਨੂੰ ਲਿਆਂਦਾ ਤੋਂ ਭਾਲ ਕੇ, ਮੈਂ ਕਿਹਾ ਦੇ ਦਵਾਈ।
ਨਹੀਂ ਫੇਰ, ਨਹੀਂ ਫੇਰ ਨਹੀਂ, ਫੇਰ ਹੋਣਾ ਨਹੀਂ ਸੌਦਾ।
ਹਾਂ
ਨਹੀਂ, ਫੇਰ ਨਹੀਂ ਹੋਣਾ ਯਾਰ, ਮੈਂ ਜਾਇਜ਼
ਲੈਨੇ ਆ ਬਾਈ ਬੇਬੇ, ਉਹ ਤਾਂ ਲੈਣੀ ਪਈ ਚੀਜ਼ ਯਾਰ।
ਮੈਂ ਹੀ ਜਾਇਜ਼ ਮੰਗਿਆ।
ਉਹ ਵੀਹ ਤੋਂ ਨਰਮ ਹੋ ਕੇ ਦਸ ਅੱਜ ਇਹਦਾ ਬੱਕਰੀ ਵੇਚਣੀ ਆ।
ਨਹੀਂ ਨਹੀਂ, ਉਦੋਂ ਥੱਲੇ ਨਹੀਂ ਆਉਂਦੀ, ਉਦੋਂ ਕਹਾਂ।
ਨਹੀਂ ਯਾਰ ਚਾਚਾ ਧੱਕਾ ਨਾ ਕਰ।
ਨਹੀਂ, ਉਦੋਂ ਤਾਂ ਆਉਂਦੀ।
ਮਾਰ ਕੋ ਲੈ ਭਾਈ ਤੇਰੇ ਤੇ।
ਹੈ ਬਈ।
ਬੱਕਰੀ ਤਾਂ ਫੇਰ ਵੀ ਲੈ ਆ, ਇਹ ਉੱਥੋਂ ਲੈ ਜਾ, ਰਾਤ ਨੂੰ ਲੈ ਜਾ, ਦੂਰੋਂ ਲਿਆ ਕੇ ਲੈ ਜੂਗਾ।
ਹੂੰ।
ਲੈ ਤਾਂ ਜਾਉਂਗੇ ਪਰ ਯਾਰ ਇਹ ਨਾ ਆਪਣੇ ਕਿਹੜਾ ਘਰੇ ਲਈ ਵੀ ਆ ਬੱਕੀ, ਇਹਦੀ ਆਪਣੀ ਵੀ ਨਹੀਂ।
ਦੇ ਦੇ ਚਾਚਾ, ਮੇਰੀ ਕਦਰ ਕਰ ਲਾ। ਕਿੰਨੇ ਇੱਕੋ ਹਾਂ ਨਾ
ਤੇਰੇ ਵਾਲੀ ਵੀ ਲਿਆ ਕੇ ਲੈ ਜਾਣੀ ਆ ਦੂਰੋਂ।
ਉਹ ਆਏ ਆ ਬਈ ਯਾਰ, ਬੱਕਰੀ ਮੇਰੀ ਤਾਂ ਗੱਲ ਸੁਣ ਲੈ, ਬੱਕਰੀ ਇਹ ਬੰਦੇ ਦੀ ਹੈ, ਆਪਣੀ ਹੈ ਨਹੀਂ, ਪਸ਼ੂ ਨਹੀਂ ਲਾਏ।
ਲੈ ਕਰੀ। ਆਹ ਗੱਲ ਸੁਣ ਬਾਬਾ, ਤੂੰ ਵੀ ਮੰਨਣੀ ਪਊ, ਮੈਂ ਮਨਾਉਂਗਾ ਇਹਨੂੰ ਚਾਚੇ ਨੂੰ।
ਨਹੀਂ, ਕਿਵੇਂ ਉਵੇਂ ਹੋਣੀ ਨਹੀਂ।
ਨਹੀਂ ਦੇ ਸਤਾਰਾਂ।
ਨਹੀਂ ਹੋਣੀ। ਨਹੀਂ, ਮੈਂ ਕੰਮ ਨਹੀਂ, ਬੱਕਰੀ ਮਹਿੰਗੀ ਹੈ ਯਾਰ ਲਈ ਵੀ।
ਛੱਡੀ ਯਾਰ, ਦੋ ਹਜ਼ਾਰ ਛਡਾਵਾਂ ਅਠਾਰਾਂ ਦੀ ਹੋ ਗਈ, ਜਾ ਹੋ ਗਈ ਯਾਰ।
ਉਹ ਨਹੀਂ, ਕਾਹ ਨੂੰ ਲਾ ਲਾ ਕਾਹਨੂੰ।
ਫੜ ਫੜ ਚਾਚਾ, ਮਾਨ ਹੁੰਦਾ ਪਾਲਾ ਯਾਰ, ਮਾਰੀ ਜਾਂਦਾ ਜਾ ਫੜ।
ਉਹ ਨਹੀਂ
ਅਠਾਰਾਂ ਹਜ਼ਾਰ ਦੀ ਕਰਤੀ ਯਾਰ, ਜਾ ਹੋ ਗਈ, ਫੜ ਯਾਰ ਲੈ ਜਾ। ਓਏ ਮੈਂ ਵੀ ਮਾਨ ਕਰਿਆ ਕਰ ਚਾਚਾ ਯਾਰ, ਮਾਰੀ ਜਾਂਦਾ ਹੁਣ।
ਉਹ ਨਹੀਂ, ਇਹ ਕਿਹੜਾ ਇਹ ਕਿਹੜਾ ਉੱਪਰਾ ਯਾਰ, ਦੇ ਦਿੰਦੇ ਆਪਾਂ।
ਤਾਂ ਫਿਰ ਮਾਰ ਮਾਰ
ਤੇ ਪਰ ਕਦਰ ਕਰ ਯਾਰ, ਕੀ ਹੁੰਦਾ ਮੈਂ ਮਰੀ ਜਾਂਦਾ ਹੋ ਗਈ।
ਕੀ ਹੁੰਦਾ ਫਿਰ, ਲਈ ਮਹਿੰਗੀ ਬੈਠਾ ਕੀ ਕਰਕੇ ਹੋਈ।
ਓਏ ਨਹੀਂ ਹਾਂ।
ਨਹੀਂ, ਬੱਕਰੀ ਮਹਿੰਗੀ ਲਈ ਆ ਬਾਈ ਯਾਰ।
ਜਾ ਪਾਲਾ।
ਨਹੀਂ ਆਪਾਂ ਲੱਖ ਮੋੜ ਦੇ ਵੀ।
ਉਹ ਜਾਣ ਦੇ ਚਾਚਾ,
ਨਹੀਂ, ਮੈਂ ਮੋੜ ਦੇ, ਬੱਕਰੀ ਮਹਿੰਗੀ ਲਈ ਵੀ ਆ ਯਾਰ।
ਹਮ ਸਾਲਿਆ ਜਾਣ ਜਾਣ ਦੇ।
ਉਹ ਨਹੀਂ, ਉਹ ਮਹਿੰਗੀ ਲਈ ਵੀ ਆ ਬੱਕਰੀ।
ਨਹੀਂ ਨਹੀਂ, ਮੇਵਣੇ ਨਹੀਂ ਐ ਐ
ਕੀ ਕਹਿ ਕੇ ਤੋੜਦਾ? ਕੋਈ ਹਾਂ ਨਾ ਨਾ ਇੱਕੋ ਹੀ ਕਹਿ ਦੇ।
ਹੈ। ਇੱਕੋ ਹੀ ਬਾਬਾ ਹਜ਼ਾਰ ਦੀ ਲੈ ਗਿਆ ਬਸ।
ਹਾਂ, ਤੂੰ ਵੀਹ ਤੇ ਨਾ ਪਕਾ, ਗੱਲ ਸੁਣ ਲੈ ਮੇਰੀ।
ਨਹੀਂ ਨਾ, ਨਹੀਂ ਨਹੀਂ, ਗੱਲ
ਬੱਕਰੀ ਦਾ ਅਸੀਂ ਚੱਲੇ ਲੈ ਜਾ, ਦੇਣੀ ਆ ਤੇ ਦੇ ਦੀ, ਮੈਂ ਗੱਲ ਕਰੂੰ ਪੱਕੀ। ਪੂਰੇ ਉੱਨੀ ਹਜ਼ਾਰ ਦੀ ਹੋ ਗਈ ਯਾਰ।
ਉਹ ਯਾਰ ਉਹੀ
ਫਾੜ ਆ, ਚੱਲੀਏ, ਆ ਜਾ। ਤੂੰ ਕੱਚੀ ਕਰੀ ਨਹੀਂ ਕੱਚੀ ਕਰਦਾ, ਆ ਜਾ।
ਮੈਂ ਬਰਾ ਇਹ ਕਰ ਜਲ ਜਾਣੀ ਆ, ਮੈਂ ਨਹੀਂ
ਅਸੀਂ ਨਹੀਂ ਦਿੰਦੇ ਰੁਪਈਆ ਵੀ ਹੁਣ, ਮੈਂ ਵੀਡੀਓ ਚ ਕਹਿੰਦਾ ਹੈਗਾ। ਜਾਂ ਅਸੀਂ ਨਹੀਂ ਦੇਣਾ ਰੁਪਈਆ ਵੀ, ਜਾਂ ਮਾਨ ਰੱਖਣਾ ਰੱਖ, ਜਾਂ ਫੜ ਜਾ ਲੈ ਚਾਚਾ, ਹੋ ਗਈ। ਆ ਵੀਡੀਓ ਬਣਾਇਆ।
ਨੋਟ ਦਾ ਵੀ ਨਾ ਕਿੰਨੇ ਖੜਦਾ ਦਾ।
ਇਹ ਆਪਣਾ ਉੱਨੀ ਹਜ਼ਾਰ ਦਾ ਹੋ ਗਿਆ ਜੀ। ਚਾਚੇ ਬਹਾਦਰ ਤੋਂ ਲਈ ਆ। ਹਾਂ, ਚੰਗੀ ਆ ਬੱਕਰੀ, ਜੇ ਸੰਭਾਲ ਲੂਗਾ।
ਹਾਂ, ਸਾਹਮਣੇ ਹੀ ਬਹੂ ਯਾਰ ਬੱਕਰੀ ਆ ਯਾਰ।
ਹਾਂ, ਸਾਹਮਣ ਵਾਲੀ ਆ ਜੇ ਮਾਲ ਦੀ ਬੱਕਰੀ।
ਚੈੱਕ ਕਰ ਲਾ ਬਈ, ਉਹ ਲੈਣੀ ਆ
ਬਾਬਾ ਬਹਿ ਜਾ ਯਾਰ, ਬਹਿ ਕੇ ਵੇਖ ਲੈ, ਬਹਿ ਜਾ ਥੱਲੇ ਬਹਿ।
ਆਪਣੀ ਤਾਂ ਬੱਕਰੀ ਵੀ ਨਹੀਂ ਮਾੜੀਆਂ ਮੋਟੀਆਂ ਹੋ ਗਿਆ, ਬੱਕਰੀ ਹੋ ਸਕਦਾ ਗੱਭਣੀ ਨਹੀਂ। ਮਾੜਾ ਮੋਟਾ ਧਾਰਾਂ ਜੀ ਨਹੀਂ ਦਿੰਦੀ।
ਹੂੰ।
ਤੂੰ ਬਸ ਦੇਖ ਲੈ, ਥਣ ਸਾਫ ਹੈ, ਹੋਰ ਨਹੀਂ ਕੋਈ ਚੱਕਰ, ਤੂੰ ਦੇਖ ਲੈ।
ਨਹੀਂ ਚਾਚਾ, ਮੈਂ ਵੇਖ ਲਈ, ਸਹੀ ਆ ਬੱਕਰੀ ਆ। ਸ਼ਿਕਾਰ ਤਾਂ ਇਹਦਾ ਝੂਠ ਨਹੀਂ ਹੁੰਦਾ ਬਹਾਦਰ, ਇਹਨਾਂ ਹਜ਼ਾਰਾਂ ਬੱਕਰੀਆਂ ਵੇਚਤੀਆਂ ਬੰਦੇ ਨੇ।
ਹੁਣ ਇਹ ਲਿਆਉਂਦੇ ਲੁੰਦੇ ਰਹਿੰਦੇ ਆ, ਤੈਨੂੰ ਪਤਾ ਨਹੀਂ ਯਾਰ, ਮਾੜੀਆਂ ਮੋਟੀਆਂ ਧਾਰਾਂ ਦਿੰਦੀ ਆ ਬੱਕਰੀ, ਗੱਭਣ ਵੀ ਰਹਿ ਸਕਦੀ ਹੈ
ਹੂੰ, ਰਹਿ ਵੀ ਸਕਦੀ ਆ, ਸਹੀ ਗੱਲ ਆ।
ਤੇ ਬੋਲ ਵੀ ਸਕਦੀ ਹੈ ਕਿ ਨਹੀਂ, ਇਹਦੇ ਚ ਕਿਹੜਾ ਹੁਣ ਆਪਾਂ
ਠੀਕ ਆ ਚਾਚਾ।
ਜੇ ਖੱਟਾ ਕੋਈ ਨਾ ਲੈ ਜਾਓ, ਨਹੀਂ।
ਬੱਕਰੀ ਤੇਰੇ ਫਿੱਟ ਆ ਤੇ ਰੁਪਈਏ ਦੇ, ਜੇ ਨਹੀਂ ਫਿੱਟ ਤਾਂ ਆਪਾਂ ਚੱਲਦੇ ਆ। ਕਿਹੜੀ ਬਾਈ ਲਿਆ। ਨਹੀਂ, ਬੰਦਾ ਸਹੀ ਆ, ਇਹ ਗੱਲ ਚ ਬੰਦਾ ਖਰੀ ਕਰਦਾ। ਦੋ ਬਾਈ, ਸਾਈਡ ਤੇ ਮਾਰਾ ਵੀਡੀਓ, ਪੈਸੇ ਦੋ ਗਏ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਠੀਕ ਆ ਚਾਚਾ, ਠੀਕ ਆ ਬਾਈ, ਮਾਰਦਾ ਚਾਚਾ ਕੋਈ ਨਹੀਂ, ਕਿਉਂ ਪੈਸੇ ਦਾ ਕੰਮ ਆ ਕਿ ਨਹੀਂ?